ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਸੋਮਵਾਰ ਦਾ ਤੇ ਮੈਂ ਲੱਗ ਗਈ ਸੀਗੀ ਅੱਜ ਆਪਣੀਆਂ ਸਫਾਈਆਂ ਕਰਨ ਘਰ ਦੀਆਂ। ਤੇ ਇੱਥੇ ਸਹਿਜ ਦੇ ਪਾਪਾ ਘਰ ਸੀਗੇ, ਉਹਨਾਂ ਨੇ ਮਤਲਬ ਕਿ ਜਾਣਾ ਸੀਗਾ। ਉਹ ਕਹਿੰਦੇ ਵੀ ਜਲਦੀ ਜਲਦੀ ਤੂੰ ਮੇਰੇ ਤੋਂ ਪੱਖੇ ਸਾਫ਼ ਕਰਾ ਲਾ ਤੇ ਬੈੱਡ ਅੱਗੇ ਨੂੰ ਖਿਚਵਾ ਲਾ, ਵੀ ਫਿਰ ਉਹਦੇ ਨੀਚੇ ਪੋਚਾ ਮਾਰ ਦੇ ਜਲਦੀ ਜਲਦੀ, ਵੀ ਉਸ ਤੋਂ ਬਾਅਦ ਫਿਰ ਮੈਂ ਰੈਡੀ ਹੋ ਕੇ ਜਾਣਾ। ਤੇ ਇੱਥੇ ਅਸੀਂ ਬੈੱਡ ਅੱਗੇ ਨੂੰ ਖਿੱਚ ਲਿਆ ਸੀਗਾ। ਉਸ ਤੋਂ ਬਾਅਦ ਮੈਂ ਝਾੜੂ ਲਗਾ ਕੇ, ਪੋਚਾ ਲਗਾ ਕੇ ਬਾਕੀ ਕੰਮ ਮੈਂ ਆਪਣੇ ਬਾਅਦ ਵਿੱਚ ਕਰੂੰਗੀ। ਪਹਿਲਾਂ ਮੈਨੂੰ ਇਹ ਸੀਗਾ ਵੀ ਮੇਰੇ ਤੋਂ ਇਕੱਲੀ ਤੋਂ ਬੈੱਡ ਖਿੱਚੂੰਗੀ ਨਾ, ਫਿਰ ਵੀ ਮੈਂ ਬਿਮਾਰ ਹੋ ਜਾਊਂਗੀ। ਫਿਰ ਮੈਂ ਕਿਹਾ ਵੀ ਮੈਂ ਪਹਿਲਾਂ ਸਹਿਜ ਦੇ ਪਾਪਾ ਤੋਂ ਇਹ ਕੰਮ ਕਰਵਾ ਲੈਂਦੀ ਹਾਂ। ਇੱਕ ਪੱਖੇ ਵਗੈਰਾ ਥੋੜ੍ਹਾ ਜਿਹਾ ਇਹੀ ਸਾਫ਼ ਕਰਦੇ ਹੁੰਦੇ ਨੇ, ਕਿਉਂ ਮੈਂ ਕਰੰਟ ਵਾਲੀਆਂ ਚੀਜ਼ਾਂ ਥੋੜ੍ਹਾ ਜਿਹਾ ਡਰਦੀ ਹਾਂ। ਫਿਰ ਤਾਂ ਕਰਕੇ ਫਿਰ ਇਕੱਲੀ ਹੁੰਦੀ ਹਾਂ ਘਰ ਦੇ ਵਿੱਚ, ਸਹਿਜ ਦੇ ਪਾਪਾ ਤੋਂ ਹੀ ਸਾਫ਼ ਕਰਵਾ ਲੈਂਦੀ ਹੁੰਦੀ। ਮੈਂ ਕਿਹਾ ਤੁਸੀਂ ਉਹ ਸਾਫ਼ ਕਰ ਜਾਓ। ਅਤੇ ਉੱਪਰੋਂ ਛੱਤ ਤੋਂ ਜਾਲੇ ਵੀ ਉਤਾਰ ਲਏ ਸੀਗੇ ਅਤੇ ਥੋੜ੍ਹੇ ਬਹੁਤੇ ਮਤਲਬ ਕਿ ਕੰਧਾਂ ਪਰ ਵੀ ਮਾਰਤਾ ਸੀਗਾ, ਸਾਈਡਾਂ ਤੋਂ ਰਹਿ ਗਿਆ ਸੀਗਾ ਮਾਰਨ ਤੋਂ, ਹੈ ਨਾ। ਅਤੇ ਇੱਥੇ ਹੁਣ ਅਸੀਂ ਜੀ ਦੇਖੋ ਸਾਰਾ ਸਾਫ਼ ਨੀਚੇ ਤੋਂ ਹੋ ਗਿਆ ਸੀਗਾ ਬੈੱਡ ਖਿੱਚ ਕੇ ਆਪਾਂ, ਕਿਉਂਕਿ ਥੋੜ੍ਹੇ ਕੁ ਟਾਈਮ ਬਾਅਦ ਅਸੀਂ ਖਿੱਚ ਕੇ ਲਾ ਦਿੰਦੇ ਹਾਂ, ਮਤਲਬ ਕਿ ਫਿਰ ਬੈੱਡ ਥੱਲੇ ਨਾ ਉਹ ਨਹੀਂ ਇਕੱਠਾ ਨਹੀਂ ਹੁੰਦਾ ਹੈਗਾ, ਹੈ ਨਾ, ਕੂੜਾ ਵਗੈਰਾ, ਤਾਂ ਕਰਕੇ। ਅਤੇ ਇੱਥੇ ਸਹਿਜ ਦੇ ਪਾਪਾ ਨਾਲ ਖਿੱਚ ਕੇ ਮੈਂ ਬੈੱਡ ਲਗਵਾਉਣ ਲੱਗ ਗਈ ਸੀਗੀ ਅਤੇ ਆਪਣਾ ਝਾੜੂ ਪੋਚਾ ਹੋ ਗਿਆ ਸੀਗਾ ਬੈੱਡ ਦੇ ਨੀਚੇ। ਅਤੇ ਉਸ ਤੋਂ ਬਾਅਦ ਬਸ ਹੁਣ ਮੈਂ ਸਫਾਈਆਂ ਸ਼ੁਰੂ ਕਰ ਦੂੰਗੀ। ਮਤਲਬ ਕਿ ਰੋਟੀ ਪਾਣੀ ਖਵਾ ਕੇ ਭੇਜਤੇ ਸੀਗੇ, ਬੱਚੇ ਸਕੂਲ ਚਲੇ ਗਏ ਸੀਗੇ, ਹੈ ਨਾ। ਅਤੇ ਇੱਥੇ ਲੱਗ ਗਈ ਸੀਗੀ ਜੀ ਮੈਂ ਆਪਣੀਆਂ ਹੁਣ ਸਫਾਈਆਂ ਸਟਾਰਟ ਕਰਤੀਆਂ ਸੀਗੀਆਂ। ਅਤੇ ਮੈਂ ਕਿਹਾ ਫਟਾਫਟ ਚਲੋ ਆਪਾਂ ਹੁਣ ਝਾੜ ਝੜਈਆ ਕਰ ਦਿੰਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਆ ਸਾਡੇ ਮੇਲੇ ਸਟਾਰਟ ਨੇ ਕੱਲ੍ਹ ਤੋਂ। ਫਿਰ ਮੈਨੂੰ ਇਹ ਸੀਗਾ ਵੀ ਮੈਂ ਅੱਜ ਸਫਾਈ ਕਰ ਦਿੰਦੀ ਹਾਂ। ਕੱਲ੍ਹ ਮੈਂ ਸਾਰਾ ਆਪਣੇ ਕੱਪੜੇ ਵਗੈਰਾ ਧੋ ਲਏ ਸੀਗੇ, ਹੈ ਨਾ, ਕਿਉਂਕਿ ਕੱਪੜਿਆਂ ਦਾ ਵੀ ਕੰਮ ਤੁਹਾਨੂੰ ਪਤਾ ਹੈ, ਫਿਰ ਇੰਨਾ ਸ਼ੁਕਰ ਕਰੋ ਵੀ ਮੈਂ ਇੱਕ ਦਿਨ ਪਹਿਲਾਂ ਧੋ ਲਏ, ਨਹੀਂ ਤਾਂ ਫਿਰ ਉਹ ਬੱਦਲਵਾਈ ਹੋ ਜਾਂਦੀ ਆ, ਮੀਂਹ ਮੂੰਹ ਜੇ ਹੈ ਨਾ ਪੈਣ ਲੱਗ ਜਾਂਦੇ, ਫਿਰ ਉਹ ਕੱਪੜਿਆਂ ਦਾ ਜ਼ਿਆਦਾ ਔਖਾ ਹੋ ਜਾਂਦਾ, ਸੁਕਾਉਣ ਦਾ ਵੀ ਹੋ ਜਾਂਦਾ ਔਰ ਧੋਣ ਦਾ ਵੀ ਹੋ ਜਾਂਦਾ, ਹੈ ਨਾ। ਅਤੇ ਛੱਤ 'ਤੇ ਤਾਂ ਮੈਂ ਵੈਸੇ ਇੱਥੇ ਮਾਰ ਹੀ ਲਿਆ ਸੀਗਾ ਪਹਿਲਾਂ ਹੀ, ਜਦੋਂ ਆਪਾਂ ਪੱਖੇ ਵਗੈਰਾ ਸਾਫ਼ ਕਰਨੇ ਸੀ। ਫਿਰ ਮੈਨੂੰ ਇਹ ਸੀ ਵੀ ਪੱਖਿਆਂ ਦੇ ਉੱਤੇ ਫੇਰ ਗਿਰੂਗਾ ਦੁਬਾਰੇ, ਉਹ ਮੈਂ ਪਹਿਲਾਂ ਹੀ ਉੱਥੇ ਤੋਂ ਸਾਫ਼ ਕਰ ਲਏ ਸੀਗੇ। ਅਤੇ ਉਸ ਤੋਂ ਬਾਅਦ ਜੀ ਆਪਾਂ ਇੱਥੇ ਹੁਣ ਆਪਣੀਆਂ ਫੋਟੋਆਂ ਵਗੈਰਾ ਉਤਾਰ ਕੇ ਇਹਨਾਂ ਨੂੰ ਕੱਪੜਾ ਮਾਰ ਕੇ ਚੰਗੀ ਤਰ੍ਹਾਂ ਰੱਖ ਦਾਂਗੇ। ਵੈਸੇ ਇਹਨਾਂ 'ਤੇ ਮੈਂ ਦੂਜੇ ਤੀਜੇ ਦਿਨ ਕੱਪੜਾ ਮਾਰਦੀ ਓ ਰਹਿੰਦੀ ਹਾਂ, ਕਿਉਂਕਿ ਫਿਰ ਇਹਨਾਂ ਪਰ ਡਸਟਿੰਗ ਵਗੈਰਾ ਨਹੀਂ ਇੰਨੀ ਕਰਨ ਦੀ ਮਤਲਬ ਕਿ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ, ਵੀ ਸਾਫ਼ ਇਹ ਸੀਗੀਆਂ, ਜ਼ਿਆਦਾ ਗੰਦੀਆਂ ਨਹੀਂ ਹੁੰਦੀਆਂ ਹੈਗੀਆਂ। ਕਿਉਂਕਿ ਆਪਾਂ ਨੇ ਕਿਹੜਾ ਇਹ ਆ ਵੀ ਜਦੋਂ ਝਾੜਨਾ ਸਿਰਫ ਉਦੋਂ ਹੀ ਸਫਾਈ ਕਰਨੀ ਆ, ਹੈ ਨਾ। ਮੇਰੀ ਤਾਂ ਆਦਤ ਇਹੋ ਜਿਹੀ ਆ, ਜਿਹੜੀ ਚੀਜ਼ ਮੈਨੂੰ ਲੱਗਦੀ ਆ ਵੀ ਥੋੜ੍ਹੀ ਜਿਹੀ ਹੈ ਨਾ ਗੰਦੀ ਹੋ ਚੁੱਕੀ ਆ, ਸਾਫ਼ ਕਰਨੇ ਵਾਲੀ ਆ, ਉਹਨੂੰ ਆਪਾਂ ਨਾਲ ਦੀ ਨਾਲ ਸਾਫ਼ ਕਰ ਦਿੰਦੇ ਹਾਂ। ਇੱਥੇ ਮੈਂ ਆਪਣਾ ਸਿੰਗਲ ਬੈੱਡ ਸੀਗਾ ਜਿਹੜਾ, ਉਹ ਵੀ ਖਿੱਚ ਲਿਆ ਸੀਗਾ। ਅਤੇ ਉਹ ਖਿੱਚ ਕੇ ਉਹਦੇ ਨੀਚੇ ਵੀ ਮਤਲਬ ਕਿ ਉੱਦਾਂ ਦਾ ਦੇਖੋ ਇਹਦੇ ਨੀਚੇ ਪੋਚਾ ਲੱਗ ਜਾਂਦਾ, ਪਰ ਫਿਰ ਵੀ ਜਿੱਥੇ ਹੈ ਨਾ ਉਹ ਪਾਵੇ ਜਿਹੇ ਹੁੰਦੇ ਨੇ ਬੈੱਡਾਂ ਦੇ, ਹੈ ਨਾ, ਉੱਥੇ ਥੋੜ੍ਹੇ ਜਿਹੇ ਫੰਬੇ ਜਿਹੇ ਇਕੱਠੇ ਹੋ ਜਾਂਦੇ ਨੇ, ਹੈ ਨਾ, ਲੂੰ ਜਿਹੇ। ਫਿਰ ਮੈਨੂੰ ਇਹ ਸੀਗਾ ਵੀ ਇਹਨੂੰ ਅੱਗੇ ਨੂੰ ਖਿੱਚ ਕੇ, ਵੈਸੇ ਵੀ ਮੈਂ ਅੱਗੇ ਖਿੱਚ ਕੇ ਲਗਾ ਦਿੰਦੀ ਹਾਂ ਥੋੜ੍ਹੇ ਕੁ ਦਿਨਾਂ ਬਾਅਦ। ਫਿਰ ਮੈਂ ਕਿਹਾ ਚਲੋ ਹੁਣ ਅੱਜ ਸਫਾਈਆਂ ਲੱਗੇ ਹੋਏ ਆ ਕਰਨ, ਹੈ ਨਾ, ਅੱਜ ਵੀ ਆਪਾਂ ਖਿੱਚ ਲੈਂਦੇ ਹਾਂ। ਅਤੇ ਇੱਥੇ ਮੈਂ ਆਪਣੇ ਬੈੱਡ ਦੀ ਸੈਟੀ ਸੀਗੀ ਜਿਹੜੀ, ਉਹ ਲੱਗ ਗਈ ਸੀਗੀ ਸਾਫ਼ ਕਰਨ, ਅਤੇ ਝਾੜੂ ਮੈਂ ਇੱਥੇ ਤੋਂ ਕੱਢ ਲਿਆ ਸੀਗਾ।
ਅਤੇ ਸਾਰਾ ਕੂੜਾ ਆਪਾਂ ਨੇ ਕੱਢਤਾ ਸੀਗਾ ਅਤੇ ਬਸ ਹੁਣ ਇੱਥੇ ਪੋਚਾ ਲਗਾਉਂਗੀ ਮੈਂ। ਪੋਚਾ ਲਗਾਉਣ ਤੋਂ ਬਾਅਦ ਫਿਰ ਮੈਂ ਦੇਖੋ ਜੀ, ਇੱਥੇ ਪੋਚਾ ਲਗਾ ਕੇ ਬਸ ਹੁਣ ਇਹਨੂੰ ਵੀ ਬੈੱਡ ਨੂੰ ਉੱਥੇ ਉਹਦੀ ਜਗ੍ਹਾ 'ਤੇ ਪਹੁੰਚਾ ਦੇਣਾ। ਪਰ ਮੈਂ ਸੈਟਿੰਗ ਨਹੀਂ ਆਪਣੇ ਉਹਦੇ ਨਾਲ ਕਰ ਸਕਦੀ, ਕਿਉਂਕਿ ਸਾਡੇ ਨਾ ਕੰਧਾਂ ਦੇ ਵਿੱਚ ਕਾਣ ਆ। ਹਰ ਇੱਕ ਚੀਜ਼ ਦੇਖ ਕੇ ਸਾਨੂੰ ਰੱਖਣੀ ਪੈਂਦੀ ਹੈ, ਮਤਲਬ ਕਿ ਇੱਦਾਂ ਹੀ ਸੈਟਿੰਗ ਲੋਟ ਆਉਂਦੀ ਆ। ਬੈੱਡ ਇੱਧਰ ਉੱਧਰ ਚੇਂਜ ਕਰਕੇ ਨਹੀਂ ਲਾ ਸਕਦੇ ਹੈਗੇ ਅਸੀਂ। ਮੈਨੂੰ ਹੁੰਦਾ ਵੀ ਥੋੜ੍ਹਾ ਜਿਹਾ ਬੈੱਡਾਂ ਨੂੰ ਹੈ ਨਾ ਚੇਂਜ ਕਰਕੇ ਲਾਉਣ ਦਾ ਵਧੀਆ ਲੱਗਦਾ, ਬਟ ਲਾ ਨਹੀਂ ਸਕਦੇ ਹੈਗੇ ਕੰਧਾਂ ਦੇ ਵਿੱਚ ਕਾਣ ਹੋਣ ਕਰਕੇ। ਸਾਡੀ ਨਹੀਂ ਹੈਗੀ, ਇਹ ਸਾਰੇ ਪਿੰਡ 'ਚ ਕਾਣ ਆ। ਅੱਧੇ ਲੋਕ ਘਰ ਬਣਾਉਣ ਲੱਗੇ ਕਢਾ ਦਿੰਦੇ ਨੇ, ਅੱਧੇ ਜਿਵੇਂ ਹੁਣ ਅਸੀਂ ਨਹੀਂ ਕਢਾਈ ਹੈਗੀ। ਜਦੋਂ ਕਦੇ ਬਣਾਵਾਂਗੇ, ਮੈਂ ਤਾਂ ਪਹਿਲਾਂ ਸਭ ਤੋਂ ਪਹਿਲਾਂ ਕਾਣ ਹੀ ਕਢਾਉਣੀ ਆ, ਕਿਉਂਕਿ ਕਾਣ ਵਾਲਾ ਕੰਮ ਨਾ ਬਾਹਲਾ ਖਰਾਬ ਆ, ਨਾ ਬੰਦਾ ਸੈਟਿੰਗ ਚੱਜ ਨਾਲ ਕਰ ਸਕਦਾ ਨਾ ਵਾਸਤਾ। ਲਓ ਜੀ, ਆਪਾਂ ਉੱਥੇ ਵੀ ਆਪਣਾ ਝਾੜੂ ਪੋਚਾ ਲਾ ਕੇ ਬੈੱਡ ਸੈੱਟ ਕਰਤਾ। ਚਾਦਰ ਬੈੱਡ ਸ਼ੀਟ ਆਪਾਂ ਸਾਰੀਆਂ ਹੀ ਚੱਕਾਂਗੇ ਅੱਜ, ਹੈ ਨਾ, ਕਿਉਂਕਿ ਤੁਹਾਨੂੰ ਪਤਾ ਡਸਟ ਪਈ ਹੋਈ ਹੈ ਇਹਨਾਂ ਦੇ ਉੱਤੇ। ਅਤੇ ਇੱਥੇ ਮੈਂ ਗੱਦੇ ਰੱਖ ਆਈ ਸੀਗੀ ਬਾਹਰ ਧੁੱਪ ਲਵਾਉਣ ਦੇ ਲਈ। ਮੈਂ ਕਿਹਾ ਚਲੋ ਇਹਨਾਂ ਨੂੰ ਗੱਦਿਆਂ ਨੂੰ ਧੁੱਪ ਲੱਗ ਜੂਗੀ, ਕਿਉਂਕਿ ਜ਼ਰੂਰੀ ਆ ਹੈ ਨਾ ਧੁੱਪ ਲੱਗਣੀ ਵੀ। ਅਤੇ ਇੱਧਰ ਆਪਾਂ ਸਾਰਾ ਇੱਥੋਂ ਤੋਂ ਸਾਫ਼ ਕਰ ਲਾਂਗੇ LCD ਵਾਲਾ ਪੋਰਸ਼ਨ ਵਗੈਰਾ ਜੋ ਵੀ ਆ। ਵੈਸੇ ਤਾਂ ਡੇਲੀ ਉਹ ਕਰਦੇ ਹਾਂ, ਕਿਉਂਕਿ ਹੁਣ ਅੱਜ ਝਾੜੂ ਮਾਰਿਆ ਹੋਇਆ ਨਾ ਕੰਧਾਂ ਦੇ ਉੱਤੇ, ਤੁਹਾਨੂੰ ਪਤਾ ਫਿਰ ਡਸਟਿੰਗ ਜਿਹੀ ਪੈ ਜਾਂਦੀ ਆ। ਫਿਰ ਮੈਂ ਕਿਹਾ ਚਲੋ ਵੀ ਇਹ ਵੀ ਮੈਂ ਚੀਜ਼ਾਂ ਸਾਫ਼ ਕਰ ਕਰਕੇ ਰੱਖ ਦਿੰਦੀ ਹਾਂ। ਬਾਕੀ ਸਾਰਾ ਜਿਹੜਾ ਕੱਪ ਬੋਰਡ ਆ, ਇਹ ਸੈਦ ਦੇ ਪਾਪਾ ਤੋਂ ਸਾਫ਼ ਕਰਵਾਉਂਗੀ ਮੈਂ। ਵੈਸੇ ਤਾਂ ਦੇਖੋ ਸਾਫ਼ ਇੰਨਾ ਗੰਦਾ ਹੈ ਨੀਗਾ, ਪਰ ਫਿਰ ਵੀ ਇੱਕ ਵਾਰ ਸੈਦ ਦੇ ਪਾਪਾ ਤੋਂ ਕੱਪੜਾ ਮਰਵਾ ਦੂੰਗੀ, ਕਿਉਂਕਿ ਮੇਰੇ ਤੋਂ ਨਾ ਵੀ ਮਤਲਬ ਕਿ ਉੱਪਰ ਵੱਜਦਾ ਨਹੀਂ ਹੈਗਾ, ਹੱਥ ਨਹੀਂ ਜਾਂਦਾ ਹੈਗਾ, ਤਾਂ ਕਰਕੇ ਫਿਰ ਮੈਂ ਨਾਲ ਹੈਲਪ ਕਰਾ ਦਿੰਦੀ ਹੁੰਦੀ ਹਾਂ। ਉਹ ਉੱਪਰ ਉੱਪਰ ਮਾਰ ਦਿੰਦੇ ਹੁੰਦੇ ਨੇ, ਫਿਰ ਮੈਂ ਨੀਚੇ ਨੀਚੇ, ਮਤਲਬ ਕਿ ਅਸੀਂ ਦੋਨੋਂ ਜਣੇ ਰਲ ਕੇ ਸਾਫ਼ ਕਰ ਲੈਂਦੇ ਹਾਂ। ਅਤੇ ਬਸ ਜੀ, ਹੁਣ ਇੱਥੇ ਮੈਂ ਸਾਰਾ ਸਮਾਨ ਉੱਦਾਂ ਹੀ ਸੈਟਿੰਗ ਕਰ ਦੂੰਗੀ। ਅਤੇ ਜਿਹੜੇ ਮੇਰੇ ਫਲਾਵਰ ਪੋਟ ਵਗੈਰਾ ਜੇ ਰੱਖੇ ਹੋਏ ਸੀਗੇ, ਉਹ ਮੈਂ ਵਾਸ਼ ਕਰਤੇ ਸੀਗੇ ਸਾਰੇ, ਅਤੇ ਉਹ ਟਰੋਫੀਆਂ ਵਗੈਰਾ ਗਿੱਲਾ ਕੱਪੜਾ ਕਰਕੇ ਵਾਸ਼ ਕਰਕੇ ਮੈਂ ਨਾ ਅੰਦਰ ਲਿਆ ਕੇ ਰੱਖਤਾ ਸੀਗਾ। ਜਿਹੜੇ ਹਜੇ ਗਿੱਲੇ ਸੀਗੇ, ਉਹ ਬਾਹਰ ਧੁੱਪ 'ਚ ਰੱਖੇ ਹੋਏ ਸੀ, ਕਿਉਂਕਿ ਬੱਦਲਵਾਈ ਹੋਈ ਹੋਈ ਸੀ, ਜ਼ਿਆਦਾ ਧੁੱਪ ਨਹੀਂ ਸੀਗੀ। ਅਤੇ ਇੱਥੇ ਆਪਣੇ ਗੱਦਿਆਂ ਨੂੰ ਧੁੱਪ ਲੱਗ ਗਈ ਸੀਗੀ ਅਤੇ ਇਹਨਾਂ ਨੂੰ ਵੀ ਲਿਆ ਕੇ ਹੁਣ ਆਪਾਂ ਬੈੱਡ 'ਤੇ ਰੱਖਤਾ ਸੀਗਾ। ਫਿਲਹਾਲ ਮੇਰੇ ਇਹ ਰੂਮ ਦਾ ਕੰਮ ਹੋ ਹੀ ਗਿਆ ਸੀਗਾ ਅਤੇ ਬਾਕੀ ਝਾੜੂ ਵੀ ਇੱਥੋਂ ਮੈਂ ਇੱਕ ਵਾਰ ਤਾਂ ਕੱਢ ਲਿਆ ਸੀਗਾ, ਹੈ ਨਾ। ਅਤੇ ਇੱਕ ਵਾਰ ਝਾੜੂ ਕੱਢ ਲਿਆ ਸੀਗਾ ਅਤੇ ਉਸ ਤੋਂ ਬਾਅਦ ਜੀ ਫਿਰ ਮੈਂ ਜਾਣਾ ਦੂਜੇ ਰੂਮ ਦੇ ਵਿੱਚ। ਸਟੋਰ ਵੀ ਮੇਰਾ ਹੋ ਗਿਆ ਸੀਗਾ, ਪਰ ਮੈਂ ਵੀਡੀਓ ਬਹੁਤ ਘੱਟ ਸ਼ੂਟ ਕਰੀ ਆ, ਕੋਈ ਕੋਈ ਵੀਡੀਓ ਸ਼ੂਟ ਕਰ ਲਈ, ਬਟ ਕੰਮ ਬਹੁਤ ਸੀਗਾ ਮੈਨੂੰ, ਹੈ ਨਾ। ਤੁਹਾਨੂੰ ਵੀ ਪਤਾ ਜਦੋਂ ਝਾੜ ਝੜਈਆ ਕਰਦੇ ਹਾਂ ਕੰਮ ਕਾਫੀ ਹੁੰਦਾ, ਪਰ ਫਿਰ ਮੈਂ ਵੀਡੀਓ ਦੇ ਚੱਕਰ ਦੇ ਵਿੱਚ ਫਿਰ ਮੇਰਾ ਕੰਮ ਲੇਟ ਹੁੰਦਾ ਸੀਗਾ। ਇੱਥੇ ਜਿਹੜੇ ਆਪਾਂ ਕੁਸ਼ਨਸ ਕਵਰ ਵਾਸ਼ ਕੀਤੇ ਸੀਗੇ, ਉਹ ਵੀ ਆਪਣੇ ਚੜ੍ਹਾਤੇ ਸੀਗੇ, ਸੋਫਾ ਕਵਰ ਵੀ ਚੜ੍ਹਾਤਾ ਸੀਗਾ। ਅਤੇ ਮੈਂ ਕਿਹਾ ਵੀ ਇੱਕ ਰੂਮ ਨੂੰ ਮੈਂ ਪੂਰਾ ਰੈਡੀ ਕਰਕੇ ਹੈ ਨਾ ਚਲੇ ਜਾਂਦੀ ਹਾਂ, ਵੀ ਬੱਚੇ ਆਰਾਮ ਨਾਲ ਰੈਸਟ ਕਰ ਲੈਣਗੇ ਇੱਧਰ। ਇਹ ਸਕੂਲ ਤੋਂ ਆ ਗਏ ਸੀਗੇ, ਹੈ ਨਾ, ਇਹ ਸਕੂਲ ਤੋਂ ਆ ਗਏ ਸੀਗੇ ਅਤੇ ਮੈਂ ਕਿਹਾ ਵੀ ਇੱਧਰਲਾ ਮੈਂ ਹੁਣ ਐਨ ਪੂਰਾ ਰੂਮ ਰੈਡੀ ਕਰਕੇ ਫਿਰ ਦੂਜੇ ਰੂਮ 'ਚ ਜਾਊਂਗੀ। ਅਤੇ ਬਸ ਜੀ, ਇੱਥੇ ਆਪਾਂ ਕੁਸ਼ਨਸ ਕਵਰ ਵੀ ਚੜ੍ਹਾ ਤੇ ਸੀ। ਸਿਆਣੇ ਕਹਿੰਦੇ ਨਹੀਂ ਹੁੰਦੇ ਵੀ ਇੱਕ ਔਰਤ ਆ ਹੈ ਨਾ, ਘਰ ਨੂੰ ਸਵਰਗ ਵੀ ਬਣਾ ਦਿੰਦੀ ਆ ਅਤੇ ਇੱਕ ਔਰਤ ਹੀ ਘਰ ਨੂੰ ਨਰਕ ਵੀ ਬਣਾ ਦਿੰਦੀ ਆ, ਹੈ ਨਾ। ਅਤੇ ਇੱਕ ਔਰਤ ਦੇ ਹੱਥ 'ਚ ਹੁੰਦਾ ਏ ਸਿਰਫ ਘਰ ਨੂੰ ਸਵਰਗ ਜਾਂ ਨਰਕ ਬਣਾਉਣਾ, ਹੈ ਨਾ। ਔਰਤ ਚਾਹਵੇ ਤਾਂ ਉਹਨੂੰ ਨਰਕ ਬਣਾ ਸਕਦੀ ਆ, ਔਰਤ ਚਾਹਵੇ ਤਾਂ ਉਹਨੂੰ ਸਵਰਗ ਬਣਾ ਸਕਦੀ ਆ, ਹੈ ਨਾ। ਅਤੇ ਇੱਥੇ ਬਸ ਆਪਾਂ ਆਪਣੇ ਸਵਰਗ ਬਣਾਉਣ ਲੱਗੇ ਹੋਏ ਸੀਗੇ। ਮੈਂ ਕਿਹਾ ਚਲੋ ਵੀ ਆਪਾਂ ਆਪਣੇ ਘਰ ਨੂੰ ਸਵਰਗ ਬਣਾਉਣਾ, ਨਰਕ ਨਹੀਂ ਬਣਾਉਣਾ ਹੈਗਾ, ਹੈ ਨਾ। ਅਤੇ ਨਰਕ ਤਾਂ ਵਾਹਿਗੁਰੂ ਕਿਸੇ ਦੇ ਘਰ ਨੂੰ ਬਣਾਵੇ ਵੀ ਨਾ, ਸਵਰਗ ਏ ਬਣਾ ਕੇ ਰੱਖੇ। ਅਤੇ ਉੱਧਰ ਮੈਂ ਆਪਣੇ ਰੂਮ ਦੀ ਸਾਰੇ ਦੀ ਸਫਾਈ ਕਰ ਆਈ ਸੀਗੀ, ਲੱਗ ਗਈ ਸੀਗੀ ਮੈਂ ਇੱਧਰ, ਹੈ ਨਾ। ਉੱਧਰ ਬਸ ਗੇਟ ਰਹਿ ਗਏ ਸੀਗੇ ਸਾਫ਼ ਕਰਨ ਨੂੰ। ਗੇਟ ਮੈਂ ਤਾਂ ਨਹੀਂ ਕੀਤੇ, ਪਹਿਲਾਂ ਮੈਂ ਕਿਹਾ ਮੈਂ ਡਸਟਿੰਗ ਵਾਲਾ ਕੰਮ ਕਰ ਲਵਾਂ, ਉਸ ਤੋਂ ਬਾਅਦ ਐਂਡ ਦੇ ਵਿੱਚ ਗੇਟ ਸਾਫ਼ ਕਰੂੰਗੀ ਪੋਚਾ ਲਗਾਉਣ ਤੋਂ ਪਹਿਲਾਂ। ਮਤਲਬ ਕਿ ਝਾੜੂ ਝੂੜੂ ਲਗਾ ਕੇ ਦੁਬਾਰੇ ਇੱਕ ਵਾਰ ਫੇਰ ਜਦੋਂ ਮੈਂ ਦੁਬਾਰੇ, ਹੈ ਨਾ, ਝਾੜੂ ਲਗਾਇਆ, ਦੋ ਵਾਰ ਝਾੜੂ ਲਗਾਇਆ, ਦੂਜੀ ਵਾਰ ਝਾੜੂ ਲਗਾ ਕੇ ਫਿਰ ਮੈਂ ਗੇਟ ਵਗੈਰਾ ਸਾਫ਼ ਕਰੂੰਗੀ, ਕਿਉਂਕਿ ਫਿਰ ਡਸਟ ਨਹੀਂ ਪੈਂਦੀ ਗੇਟਾਂ ਦੇ ਉੱਤੇ, ਹੈ ਨਾ। ਉਸ ਤੋਂ ਬਾਅਦ ਐਂਡ ਦੇ ਵਿੱਚ ਪੋਚਾ ਲਗਾਉਂਗੀ। ਅਤੇ ਇੱਥੇ ਮੈਂ ਰੂਮ ਦੇ ਵਿੱਚ ਲੱਗ ਗਈ ਸੀਗੀ ਆਪਣਾ ਜਾਲੇ ਜੂਲੇ ਝਾੜਨ। ਅਤੇ ਇੱਥੇ ਵੀ ਮੈਂ ਵੀਡੀਓ ਥੋੜ੍ਹੀ ਜਿਹੀ ਬਣਾਈ ਆ, ਬਾਕੀ ਆ ਜਿੰਨਾ ਵੀ ਪਿਕਸ ਪੁਕਸ ਆ ਸਾਰਾ, ਹੈ ਨਾ, ਹਰ ਇੱਕ ਚੀਜ਼ ਆਪਾਂ ਨੇ ਐਨ ਗਿੱਲਾ ਕੱਪੜਾ ਕਰਕੇ ਸੁੱਕਾ ਕੱਪੜਾ ਮਾਰਿਆ, ਹੈ ਨਾ, ਸਾਫ਼ ਕੀਤੀ ਆ ਹਰ ਇੱਕ ਚੀਜ਼। ਅਤੇ ਆਹ ਆਪਣਾ ਇਹਦਾ ਕਵਰ ਵੀ ਮੈਂ ਲੈ ਜਾਣਾ ਟੇਬਲ ਦਾ ਚੱਕ ਕੇ, ਇਹਨੂੰ ਵੀ ਵਾਸ਼ ਕਰੂੰਗੀ। ਅਤੇ ਮੈਂ ਕਿਹਾ ਵੀ ਵਾਸ਼ ਕਰੂੰਗੀ ਇਹਨੂੰ, ਹੈ ਨਾ। ਫਿਰ ਜਦੋਂ ਹੁਣ ਕੰਮ ਲੱਗੇ ਗਏ ਕਰਨ, ਫਿਰ ਕੀ, ਹੈ ਨਾ, ਨੱਕ ਨਾਲ ਪੂੰਝ ਕੇ ਬੁੱਲ੍ਹਾਂ ਨਾਲ ਲਾਉਣਾ, ਹੈ ਨਾ। ਕੰਮ ਕਰਨਾ ਤਾਂ ਚੰਗੀ ਤਰ੍ਹਾਂ ਕਰੋ, ਤਾਂ ਹੀ ਮੈਂ ਕਿਸੇ ਨੂੰ ਲਾਉਂਦੀ ਨਹੀਂ ਹੁੰਦੀ, ਤਾਂ ਹੀ ਮੈਂ ਆਪਣਾ ਕੰਮ ਆਪੇ ਕਰਦੀ ਹੁੰਦੀ ਹਾਂ ਸਾਰਾ। ਆਹ ਦੇਖੋ ਜੀ, ਇੱਥੇ ਮੈਂ ਸਾਰੇ, ਹੈ ਨਾ, ਆਪਣਾ ਝਾੜੂ ਵਗੈਰਾ ਲਗਾ ਲਿਆ ਸੀ, ਸਿਰਫ ਪੋਚਾ ਲਗਾਉਣ ਤੋਂ ਰਹਿੰਦਾ ਸੀਗਾ। ਇੱਥੇ ਪਹਿਲਾਂ ਤਾਂ ਮੈਂ ਦਰਵਾਜ਼ਿਆਂ 'ਤੇ ਇੱਕ ਵਾਰ ਝਾੜ ਲਿਆ ਸੀ ਇਹਨਾਂ ਨੂੰ, ਉਸ ਤੋਂ ਬਾਅਦ ਮੈਂ ਇਹਨਾਂ ਪਰ ਮਾਰਿਆ ਗਿੱਲਾ ਕੱਪੜਾ ਅਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਮੈਂ ਮਾਰੂੰਗੀ ਸੁੱਕਾ ਕੱਪੜਾ, ਕਿਉਂਕਿ ਜੇ ਆਪਾਂ ਗਿੱਲਾ ਕੱਪੜਾ ਮਾਰ ਕੇ ਛੱਡ ਦਿੰਦੇ ਹਾਂ ਨਾ, ਫਿਰ ਉਹ ਨਿਸ਼ਾਨ ਜਿਹੇ ਪੈ ਜਾਂਦੇ ਨੇ ਗੰਦੇ ਗੰਦੇ ਜਿਹੇ, ਹੈ ਨਾ, ਪਾਣੀ ਜਿਹੇ ਦੇ। ਅਤੇ ਜੇ ਆਪਾਂ ਐਨ ਸੁੱਕੇ ਕੱਪੜੇ ਨਾਲ ਸਾਫ਼ ਕਰਾਂਗੇ ਨਾ, ਫਿਰ ਐਨ ਪੂਰੀ ਚਮਕ ਆ ਜਾਂਦੀ ਆ ਦਰਵਾਜ਼ਿਆਂ 'ਚ। ਕੋਈ ਵੀ ਚੀਜ਼ ਆ, ਜੇ ਆਪਾਂ ਦੁਬਾਰੇ, ਹੈ ਨਾ, ਇੱਕ ਵਾਰ ਸੁੱਕਾ ਕੱਪੜਾ ਜ਼ਰੂਰ ਮਾਰੇ, ਪਹਿਲਾਂ ਸੁੱਕੇ ਕੱਪੜੇ ਨਾਲ ਹੀ ਝਾੜੇ ਇਹਨੂੰ ਚੰਗੀ ਤਰ੍ਹਾਂ, ਕਿਉਂਕਿ ਜੇ ਆਪਾਂ ਉੱਦਾਂ ਹੀ ਮਤਲਬ ਕਿ ਡਸਟਿੰਗ ਵਾਲਾ ਹੁੰਦੀ ਆ ਨਾ, ਉੱਪਰ ਉੱਪਰ ਆਪਾਂ ਗਿੱਲਾ ਕੱਪੜਾ ਫੇਰ ਦਿੰਦੇ ਹਾਂ, ਉਹ ਸਾਰਾ ਹੀ ਨਾ ਚਿੱਟਾ ਚਿੱਟਾ ਜਿਹਾ ਹੋ ਜਾਂਦਾ ਹੈ, ਲਾਈਨਾਂ ਜਿਹੀਆਂ ਪੈ ਜਾਂਦੀਆਂ ਨੇ। ਦੇਖੋ ਜੀ, ਆਪਣੇ ਗੇਟ ਵੀ ਹੋ ਗਏ ਸਾਫ਼। ਇੱਥੇ ਬੱਚੇ ਬੈਠੇ ਸੀਗੇ, ਟੀਵੀ ਦੇਖੀ ਜਾਂਦੇ ਸੀਗੇ ਅਤੇ ਕੰਮ ਫਿਲਹਾਲ ਮੇਰੇ ਮੁੱਕ ਗਏ ਸੀਗੇ, ਕਿਉਂਕਿ ਆਹ ਐਂਡ ਵਾਲਾ ਕੰਮ ਸੀ। ਇਸ ਤੋਂ ਬਾਅਦ ਸੀਗਾ ਮੇਰਾ ਸਿਰਫ ਝਾੜੂ ਅਤੇ ਪੋਚਾ, ਹੈ ਨਾ। ਅਤੇ ਮੈਂ ਬਹੁਤ ਥੱਕ ਗਈ ਸੀਗੀ। ਇਕੱਲਿਆਂ ਨੂੰ ਥਕਾਵਟ ਹੋ ਜਾਂਦੀ ਆ ਨਾ, ਕਿਉਂਕਿ ਜੇ ਤਾਂ ਦੋ ਜਾਣੇ ਹੋਣ ਨਾ, ਬਹੁਤ ਫਰਕ ਪੈ ਜਾਂਦਾ ਦੋ ਜਾਣਿਆਂ ਨਾਲ ਕੰਮ ਕਰਨ ਦਾ। ਇਕੱਲੇ ਬੰਦੇ ਨੂੰ ਬਹੁਤ ਔਖਾ ਇਕੱਲੇ ਕੰਮ ਕਰਨਾ, ਹੈ ਨਾ।
ਹਾਂਜੀ ਫਰੈਂਡਸ, ਆਪਣਾ ਕੰਮ ਦੇਖੋ ਸਾਰਾ ਹੋ ਗਿਆ। ਉਹ ਫਲਾਵਰ ਵਗੈਰਾ ਧੋ ਕੇ ਆਪਾਂ ਨੇ ਬਾਹਰ ਰੱਖੇ ਹੋਏ ਸੀਗੇ, ਉਹ ਸਾਰੀਆਂ ਚੀਜ਼ਾਂ ਧੋ ਕੇ ਆਪਾਂ ਨੇ ਸਾਰੀਆਂ ਰੱਖਤੀਆਂ। ਏਸੀ ਤੇ ਪੱਖੇ ਸਹਿਜ ਦੇ ਪਾਪਾ ਸਾਫ਼ ਕਰ ਗਏ ਸੀਗੇ। ਉੱਪਰ ਉੱਪਰੋਂ ਜਿੱਥੇ ਮੇਰਾ ਹੱਥ ਨਹੀਂ ਜਾਂਦਾ, ਛੱਤ ਤੇ ਵੀ ਝਾੜੂ ਸਹਿਜ ਦੇ ਪਾਪਾ ਤੋਂ ਮਰਵਾ ਲਿਆ ਸੀਗਾ ਸਵੇਰੇ। ਤੇ ਮਿੱਠੂ ਹੋਣੀ ਨਹਾਏ ਹੋਏ ਨੇ। ਦੇਖੋ ਜੀ, ਇੱਧਰ ਆਪਾਂ ਬੈੱਡ ਸ਼ੀਟ ਵੀ ਚੇਂਜ ਕਰਤੀ। ਅਭਿਜੋਤ ਵੀ ਟੀ-ਸ਼ਰਟ ਖੋਲ ਕੇ ਸੁੱਤਾ ਪਿਆ ਹੈ, ਸਕੂਲ ਤੋਂ ਆਇਆ ਸੀਗਾ। ਤੇ ਇੱਧਰਲੀ ਬੈੱਡ ਸ਼ੀਟ ਵੀ ਚੇਂਜ ਕਰਤੀ ਆਪਾਂ ਨੇ। ਆ ਸਾਰੀਆਂ ਪਿਕਸ ਵਗੈਰਾ ਗੇਟ ਵਗੈਰਾ ਸਾਰੇ ਆਪਾਂ ਨੇ ਸਾਫ਼ ਕਰਤੇ। ਇੱਧਰੋਂ ਵੀ ਆਪਾਂ ਆਹ ਪੋਰਸ਼ਨ ਸਾਰਾ ਸਾਫ਼ ਕਰਤਾ ਆਪਾਂ ਨੇ, ਤੇ ਬਾਕੀ ਹੁਣ ਰਹਿ ਗਿਆ ਉੱਪਰਲਾ, ਹਨਾ। ਇਹ ਸਹਿਜ ਦੇ ਪਾਪਾ ਦਾ ਕੰਮ ਆ ਬਈ, ਇਹ ਮੈਂ ਨਹੀਂ ਕਰਦੀ ਹੁੰਦੀ, ਇਹ ਹਮੇਸ਼ਾ ਹੀ ਸਹਿਜ ਦੇ ਪਾਪਾ ਕਰਦੇ ਹੁੰਦੇ ਆ, ਕਿਉਂਕਿ ਮੇਰਾ ਹੱਥ ਨਹੀਂ ਜਾਂਦਾ ਉੱਪਰ, ਤੇ ਤਾਂ ਕਰਕੇ ਆਪਾਂ ਸਹਿਜ ਦੇ ਪਾਪਾ ਤੋਂ ਕਰਵਾਉਂਦੇ ਹੁੰਦੇ ਆ। ਕਵਰ ਆਪਾਂ ਚੜ੍ਹਾ ਤੇ ਸੋਫਿਆਂ ਦੇ ਵਾਸ਼ ਕਰਕੇ, ਤੇ ਟਾਈਮ ਹੋ ਗਿਆ 5:30 ਹੋਣੇ ਵਾਲੇ ਆ, ਮੈਂ ਹੁਣ ਫ੍ਰੀ ਹੋਈ ਆ। ਤੇ ਸਾਰਾ ਆਪਾਂ ਨੇ ਪੋਚੇ ਵਗੈਰਾ ਵੀ ਲਗਾ ਤੇ ਸਟੋਰ ਵੀ ਸਾਫ਼ ਕਰਤਾ ਮੈਂ। ਸਟੋਰ 'ਚ ਜਿਹੜੀ ਮਾੜੀ ਮੋਟੀ ਸੈਟਿੰਗ ਨਿਆਣਿਆਂ ਨੇ ਹਿਲਾਈ ਹੋਈ ਸੀਗੀ, ਹਨਾ, ਤੁਹਾਨੂੰ ਪਤਾ ਹੀ ਆ ਬੱਚੇ ਖੇਡਦੇ ਖੂਡਦੇ ਰਹਿੰਦੇ ਨੇ। ਤੇ ਇੱਧਰ ਵੀ ਆਪਣਾ ਆਹ ਸਾਰੀਆਂ ਪਿਕਸ ਮੈਂ ਉਤਾਰ ਕੇ ਸਾਰੀਆਂ ਸਾਫ਼ ਕਰੀਆਂ ਸੀ, ਤੇ ਵਾਲਪੇਪਰ ਦੇ ਪਿੱਛੇ ਵੀ ਕੱਪੜਾ ਮਾਰਿਆ ਸੀਗਾ। ਉਹ ਗੇਟ ਵੀ ਬਾਥਰੂਮ ਦਾ ਸਾਫ਼ ਕਰਤਾ ਆਪਾਂ ਨੇ। ਇਹ ਸੋਫਿਆਂ ਦਾ ਕੱਪੜਾ ਵੀ ਆਪਾਂ ਧੋ ਕੇ ਚੜ੍ਹਾਤਾ, ਹਨਾ। ਇਹ ਵਾਲਾ ਵੀ ਕਵਰ ਆਪਾਂ ਧੋ ਲਿਆ, ਤੇ ਸਾਰਾ ਕੁਛ ਆਪਾਂ ਨੇ ਬੈੱਡ ਸ਼ੀਟ ਆਪਾਂ ਨੇ ਇੱਧਰਲੀ ਚੇਂਜ ਕਰਤੀ, ਠੀਕ ਆ ਜੀ। ਤੇ ਆਹ ਸਾਰਾ ਆਪਾਂ ਨੇ ਸਾਰਾ ਕੁਛ ਉਤਾਰ ਕੇ ਸਾਰਾ ਕੁਛ ਸਾਫ਼ ਕਰ ਲਿਆ, ਤੇ ਇੱਧਰਲੇ ਗੇਟ ਗੂਟ ਵੀ ਸਾਫ਼ ਕਰ ਲਏ, ਉਹ ਗੇਟ ਵੀ, ਸਾਰੇ ਕੰਮ ਜਾਣੀ ਆਪਾਂ ਨਿਬੇੜ ਤੇ। ਤੇ ਕਿਚਨ ਦੇ ਵਿੱਚ ਜਿਹੜਾ ਆਲਤੂ ਫਾਲਤੂ ਜਾਂ ਸੈਲਫ ਦੇ ਉੱਤੇ ਸਾਫ਼ ਸਮਾਨ ਸੀਗਾ, ਉਹ ਚੱਕ ਕੇ ਪੈਨ ਸਾਫ਼ ਕਰਤੀ, ਜਿਹੜਾ ਮਾੜਾ ਮੋਟਾ ਸਾਫ਼ ਕਰਨ ਵਾਲੀ ਚੀਜ਼ ਸੀਗੀ ਸਾਫ਼ ਕਰਤੀ, ਹੈ ਨਾ। ਤੇ ਆਹ ਵੀ ਆਪਾਂ ਨੇ ਇੱਥੇ ਵੀ ਸਾਫ਼ ਕਰਤਾ ਸਾਰਾ, ਹਨਾ। ਵਿਹੜਾ ਬਾਹਰ ਧੋਤਾ ਤੇ ਫਰਿੱਜ ਦੇ ਬਾਹਰੋਂ ਕੱਪੜਾ ਮਾਰਤਾ, ਵਿੱਚੋਂ ਹੁਣ ਮੈਟ ਧੋਣੇ ਵਾਲੇ ਨੇ। ਇਹ ਮੈਂ ਹੁਣ ਕੱਲ੍ਹ ਬਹੁਤ ਥੱਕ ਚੁੱਕੀ ਹਾਂ, ਇਹ ਮੈਂ ਕੱਲ੍ਹ ਨੂੰ ਧੋਊਂਗੀ। ਤੇ ਕੱਪੜੇ ਵੀ ਮੇਰੇ ਰਹਿ ਗਏ, ਉਹ ਵੀ ਮੈਂ ਥੱਕ ਚੁੱਕੀ ਹਾਂ ਬਈ ਬਹੁਤ ਜ਼ਿਆਦਾ। ਹੁਣ ਮੈਂ ਕਿਹਾ ਵੀ ਮੈਂ ਕੱਲ੍ਹ ਨੂੰ ਉਹ ਕਰੂੰਗੀ। ਬਾਕੀ ਇਹ ਸਾਰੀਆਂ ਚੀਜ਼ਾਂ ਦੇ ਉੱਪਰ ਕੱਪੜਾ ਮਾਰਿਆ ਮੈਂ, ਬੈੱਡਾਂ ਦੇ ਉੱਤੇ, ਆਹ ਬੈੱਡ ਬੁੱਡ ਸਾਰੀ ਚੀਜ਼ ਹੈ ਨਾ ਆਪਾਂ ਸਾਫ਼ ਕਰਤੀ, ਹਰ ਇੱਕ ਚੀਜ਼ ਦੇ ਉੱਤੇ ਗਿੱਲਾ ਸੁੱਕਾ ਕੱਪੜਾ ਮਾਰਿਆ, ਦੇਖੋ ਜੀ। ਤੇ ਵਾਲਪੇਪਰ ਤੋਂ ਜਿੱਥੇ ਜਿੱਥੋਂ ਨਾ ਸਾਡੇ ਸਲਾਬ ਹੁੰਦੀ, ਉੱਥੇ ਥੋੜ੍ਹਾ ਜਿਹਾ ਗੰਦਾ ਹੋ ਜਾਂਦਾ ਆਹ ਚੀਜ਼, ਫਿਰ ਸਾਰੀ ਵਾਲਪੇਪਰ ਸਾਫ਼ ਕੀਤਾ। ਮੈਂ ਵੀਡੀਓ ਵਗੈਰਾ ਨਹੀਂ ਬਣਾਈ, ਵੀਡੀਓ ਨੂੰ ਟਾਈਮ ਬਹੁਤ ਲੱਗ ਜਾਣਾ ਸੀਗਾ। ਤੇ ਦੇਖੋ ਜੀ ਆਪਣਾ ਘਰ ਚਮਕ ਗਿਆ। ਹੁਣ ਜਿਹੜੇ ਬੈੱਡ ਸ਼ੀਟਸ ਵਗੈਰਾ ਚੱਕੀਆਂ ਇੱਧਰਲੀਆਂ ਉੱਧਰਲੀਆਂ ਹਨ, ਉਹ ਆਪਾਂ ਕੱਲ੍ਹ ਨੂੰ ਧੋਵਾਂਗੇ। ਚਲੋ ਜੀ, ਹੁਣ ਮੈਂ ਤੁਹਾਨੂੰ ਨਹਾ ਕੇ ਫੇਰ ਮਿਲਦੀ ਹਾਂ।
ਹਾਂਜੀ ਫਰੈਂਡਸ, ਟਾਈਮ ਹੋ ਗਿਆ, ਕਿੰਨਾ ਹੋ ਗਿਆ? 7 ਵੱਜ ਗਏ ਜੀ। ਅਸੀਂ ਹੁਣ ਚੱਲੇ ਹਾਂ ਖੰਨੇ ਨੂੰ। ਖੰਨੇ ਇੱਕ ਤਾਂ ਮੈਂ ਚੱਪਲਾਂ ਲੈ ਕੇ ਆਉਣੀ ਆ, ਇੱਕ ਨਾ ਸ਼ਾਇਦ ਪਾਪਾ ਦੇ ਫਰੈਂਡ ਦੀ ਬੇਟੀ ਦਾ ਬਰਥਡੇ ਆ, ਹਨਾ, ਮਤਲਬ ਕਿ ਹੈ ਤਾਂ ਦਿਨ 'ਚ ਸੀਗਾ, ਸਾਡੇ ਤੋਂ ਜਾ ਨਹੀਂ ਹੋਇਆ, ਸ਼ਾਇਦ ਪਾਪਾ ਬਿਜ਼ੀ ਸੀਗੇ, ਮੈਂ ਵੀ ਆਪਣਾ ਝਾੜ ਝੜੀਆ ਕਰਨ ਲੱਗੀ ਸੀ। ਤੇ ਸਹਿਜ ਦੇ ਪਾਪਾ ਕਹਿੰਦੇ ਵੀ ਉਹਨਾਂ ਨੇ ਕਾਫੀ ਕਿਹਾ ਨਾ ਵੀ ਚੱਲ ਜਾ ਆਉਂਦੇ ਆ, ਹੁਣ ਦੇ ਆਉਂਦੇ ਆ ਸ਼ਗਨ ਨਾਲੇ। ਚਲੋ ਜੀ, ਮਿਲੋ ਜੀ ਹੁਣ ਸਹਿਜ ਦੇ ਪਾਪਾ ਨੂੰ।
ਸਤਿ ਸ਼੍ਰੀ ਅਕਾਲ।
ਹਾਂ, ਇਹ ਆ ਗਏ ਭਾਈ, ਇਹ ਹੁਣ ਪਰ ਹਲੇ ਵੀ ਬਿਜੀ ਬਿਜੀ ਆ, ਆਏ ਵੀ ਹੋਏ ਆ। ਹੁਣ ਤਾਂ ਸਾਡੇ ਘੱਟੇ ਹੱਥ ਲੱਗਿਆ ਕਰਨਗੇ, ਕਿਉਂਕਿ ਅੱਜ ਮੈਂ ਤਾਂ ਹੀ ਫਿਰ ਮੈਂ ਕਿਹਾ ਚੱਪਲਾਂ ਲੈ ਕੇ ਆਉਣੀ ਆ, ਹੁਣ ਸਾਡੇ ਹੱਥ ਨਹੀਂ ਲੱਗਣਾ ਹੈਗਾ ਛੇਤੀ ਛੇਤੀ। ਇੱਧਰ ਰਵੀ ਜੋਤ, ਉੱਧਰ ਸਹਿਜ।
ਸਹਿਜੂ।
ਮੈਂ ਦਿਖਦੀ ਨਹੀਂ ਹੈਗੀ, ਇਸ ਲਈ ਮੈਂ
ਸਹਿਜ ਦਿਖਦੀ ਨਹੀਂ। ਤੇ ਮੈਂ ਨਾ ਮੈਂ ਚੱਪਲਾਂ ਕਿੰਨੇ ਦਿਨ ਹੋ ਗਏ ਟੁੱਟੀਆਂ ਹੋਈਆਂ ਸੀਗੀਆਂ, ਤਾਂ ਇਹ ਘਰ ਨਹੀਂ ਸੀਗੇ, ਤਾਂ ਕਰਕੇ ਫਿਰ ਖੰਨੇ ਜਾ ਨਹੀਂ ਹੋਇਆ।
ਹੁਣ ਦੇਖ।
ਝਾੜ ਚੜ੍ਹਾਈ ਕਰਕੇ ਥੋੜਾ ਜਿਹਾ ਮੈਂ ਨਹਾ ਧੋ ਕੇ ਫਿਰ ਸਹਿਜ ਦੇ ਪਾਪਾ ਨੂੰ ਫੋਨ ਕਰਤਾ ਸੀ ਵੀ ਆ ਜਾਓ ਹਨਾ, ਵੀ ਚੱਲਦੇ ਆ। ਤੇ ਹੁਣ ਅਸੀਂ ਬਸ ਜਾਂਦੇ ਆ, ਉਹ ਖੰਨੇ ਰਹਿੰਦੇ ਨੇ, ਉਹਨਾਂ ਕੋਲ ਜਾਣਾ ਹੈ, ਉਸ ਤੋਂ ਬਾਅਦ ਫਿਰ ਬਾਜ਼ਾਰ 'ਚ ਜਾਵਾਂਗੇ। ਚਲੋ ਜੀ, ਫਿਰ ਤੁਹਾਨੂੰ ਮਿਲਦੇ ਹਾਂ ਅਸੀਂ। ਅਸੀਂ ਆ ਗਏ ਜੀ ਲਲਹੇੜੀ। ਲਲਹੇੜੀ ਉਹ ਖੜੀ ਆ ਜੀ ਸਾਡੀ ਦੂਜੀ ਗੱਡੀ ਟਰੈਵਲ। ਇਹਦਾ ਕੰਮ ਕਰਵਾ ਰਹੇ ਹਾਂ ਥੋੜੇ ਜਿਹੇ, ਫਿਰ ਇਹ ਜਾਣੀ ਆ, ਮੈਨੂੰ ਲੱਗਦਾ ਟੂਰ ਤੇ ਜਾਣੀ ਆ, ਤਾਂ ਕਰਕੇ ਇਹਦੇ ਪਾਪਾ ਕੰਮ ਕਰਵਾ ਰਹੇ ਆ। ਇਹ ਸਾਡੇ ਪਿੰਡ ਦਾ ਹੀ ਮੁੰਡਾ ਲੈ ਕੇ ਜਾਊਗਾ ਤੇ ਥੋੜਾ ਬਹੁਤਾ ਇਹਦਾ ਕੰਮ ਕੁੰਮ ਫਿਰ ਜਿਵੇਂ ਹੁਣ ਜਾ ਕੇ ਹੀ ਹੈ ਨਾ ਟੂਰ ਤੇ, ਫਿਰ ਇੱਕ ਵਾਰ ਹੱਥ ਪੱਲਾ ਮਰਵਾ ਲੈਂਦੇ ਹੁੰਦੇ ਨੇ ਹਨਾ, ਵੀ ਬਾਹਰ ਜਦ ਵੀ ਜਾਣੀ ਟੂਰ ਤੇ ਜਾਣਾ ਹੁੰਦਾ, ਸ਼ਾਇਦ ਆਪਾਂ ਇੱਕ ਆਪਣਾ ਟੂਰ ਲਾ ਕੇ ਆ ਕੇ ਫਿਰ ਇੱਕ ਵਾਰ ਦਿਖਾਉਂਦੇ ਨੇ ਜ਼ਰੂਰ ਮਿਸਤਰੀ ਨੂੰ, ਫਿਰ ਉਸ ਤੋਂ ਬਾਅਦ ਭੇਜਦੇ ਹੁੰਦੇ ਨੇ ਤੇ ਚੈੱਕਅਪ ਕਰਾਉਂਦੇ ਹੁੰਦੇ ਨੇ। ਤੇ ਉੱਧਰ ਦੇਖੋ ਜੀ, ਖੰਨੇ ਤੋਂ ਲੋਕ ਆ ਰਹੇ ਨੇ, ਜਾ ਰਹੇ ਨੇ। ਉਹਨਾਂ ਦਾ ਘਰ ਵੀ ਬਸ ਖੰਨਾ ਲਲਹੇੜੀ ਰੋਡ ਤੇ ਹੀ ਹੈ ਜਿਨ੍ਹਾਂ ਦੇ ਅਸੀਂ ਜਾਣਾ ਹੈ। ਚਲੋ ਜੀ, ਤੁਹਾਨੂੰ ਫਿਰ ਮਿਲਦੇ ਹਾਂ, ਖੰਨੇ ਪਹੁੰਚ ਕੇ ਮਿਲਾਂਗੇ ਹੁਣ ਤੁਹਾਨੂੰ। ਚੱਪਲ ਆਪਾਂ ਆਪਣੀ ਲੈ ਆਏ, ਮੇਰੇ ਨਾਲ ਨਾਲ ਇਹਨਾਂ ਨੇ ਵੀ ਲੈ ਲਈਆਂ ਵੀ, ਸਹਿਜ ਨੇ ਵੀ। ਇਹ ਕਹਿੰਦੇ ਸਾਡੀਆਂ ਵੀ ਟੁੱਟੀਆਂ ਹੋਈਆਂ ਨੇ, ਜਦੋਂ ਕਹਿਣ ਲੱਗ ਗਏ ਚੱਪਲਾਂ ਸਾਡੀਆਂ ਵੀ ਟੁੱਟੀਆਂ ਹੋਈਆਂ ਨੇ।
ਮੈਂ ਦੱਸਿਆ ਜੀ ਦੋ ਸਾਢੇ
ਬਸ ਜੀ, ਹੁਣ ਅਸੀਂ ਚੱਲੇ ਆ ਜੀ ਗੱਡੀ ਕੋਲ ਨੂੰ, ਫਿਰ ਅਸੀਂ ਜਾਵਾਂਗੇ ਉਹਨਾਂ ਦੇ ਘਰ, ਸ਼ਾਇਦ ਪਾਪਾ ਦੇ ਫਰੈਂਡ ਦੇ ਘਰੇ। ਹੁਣ ਅਸੀਂ ਮੇਨ ਰੋਡ ਦੇ ਉੱਤੇ ਆ। ਮੈਨੂੰ ਕਹਿੰਦਾ ਤੂੰ ਚੱਪਲ ਨਹੀਂ ਲੈਣੀ, ਵੀ ਮੈਨੂੰ ਜਿੱਥੋਂ ਪਸੰਦ ਆਊ ਮੈਂ ਉੱਥੇ ਹੀ ਲਵਾਂਗੀ। ਲੈ ਲਈ ਆਪਾਂ ਨੇ ਚੱਪਲ। ਚਲੋ ਜੀ, ਹੁਣ ਤੁਹਾਨੂੰ ਮਿਲਦੀ ਆ ਗੱਡੀ 'ਚ ਜਾ ਕੇ।
ਹਾਂਜੀ, ਜਿੱਥੇ ਅਸੀਂ ਆਏ ਸੀ ਨਾ, ਉਹਨਾਂ ਨੇ ਗਣਪਤੀ ਜੀ ਲੈ ਕੇ ਆਏ ਹੋਏ ਸੀਗੇ ਤੇ ਇੰਨੇ ਪਿਆਰੇ ਲੱਗ ਰਹੇ ਸੀ ਨਾ, ਮਤਲਬ ਕਿ ਵੀਡੀਓ ਦੇ ਵਿੱਚ ਨਹੀਂ ਇੰਨੇ ਹਨਾ ਉਹ ਆਏ ਹੈਗੇ, ਇੰਨੇ ਸ਼ਾਈਨ ਕਰ ਰਹੇ ਸੀ, ਇੰਨਾ ਦਿਲ ਖੁਸ਼ ਹੋ ਗਿਆ ਦਰਸ਼ਨ ਕਰਕੇ ਹਨਾ। ਉਹਨਾਂ ਨੇ ਗਣਪਤੀ ਜੀ ਲਿਆਂਦੇ ਸੀਗੇ, ਮਤਲਬ ਕਿ ਹੁਣ ਵਿਸਰਜਨ ਕਰਕੇ ਆਉਣਗੇ ਸੰਡੇ ਨੂੰ ਤੇ ਬਹੁਤ ਖੁਸ਼ੀ ਹੋਈ। ਇੱਥੇ ਸਹਿਜ ਨੇ ਵੀਡੀਓ ਬਣਾ ਲਈ ਸੀਗੀ ਥੋੜੀ ਜਿਹੀ ਉਹਨਾਂ ਦੀ। ਤੇ ਮੈਨੂੰ ਦੇਖੋ, ਤੁਸੀਂ ਵੀ ਕਰੋ ਦਰਸ਼ਨ, ਕਿੰਨੇ ਪਿਆਰੇ ਲੱਗ ਰਹੇ ਆ ਤੇ ਵੀਡੀਓ 'ਚ ਨਹੀਂ ਉਹਨਾਂ ਹਨਾ ਸ਼ਾਈਨ ਕਰ ਰਹੇ ਜਿੰਨੇ ਇਹ ਸ਼ਾਈਨ ਕਰਦੇ ਸੀਗੇ, ਬਹੁਤ ਪਿਆਰੇ ਲੱਗਦੇ ਸੀਗੇ ਹਨਾ। ਮੇਰੀ ਕਿਸਮਤ 'ਚ ਸੀਗਾ ਇਹਨਾਂ ਦੇ ਦਰਸ਼ਨ ਕਰਨਾ ਹਨਾ, ਸੋ ਆਪਾਂ ਨੇ ਦਰਸ਼ਨ ਕਰ ਲਏ, ਬਹੁਤ ਵਧੀਆ ਲੱਗਿਆ ਦਰਸ਼ਨ ਕਰਕੇ। ਤੁਸੀਂ ਵੀ ਕਰੋ ਦਰਸ਼ਨ ਜੀ।
ਸਹਿਜ ਹੋਣੀ ਅਭੀ ਸਹਿਜ ਹੋਣੀ ਗਏ ਆ ਕੁਝ ਕੁ ਸੌਦੇ ਲੈਣ ਵਾਸਤੇ, ਇੱਕ ਦੋ ਚੀਜ਼ਾਂ ਜਿਹੀਆਂ ਲੈਣੀਆਂ ਸੀਗੀਆਂ, ਉਹ ਲੈਣ ਗਏ ਨੇ। ਹਾਰਪਿਕ ਵਗੈਰਾ ਖਤਮ ਹੋਇਆ ਹੋਇਆ ਸੀਗਾ ਆਪਣਾ, ਉਹ ਲੈਣ ਗਏ ਨੇ ਤੇ ਕੀ ਕਹਿੰਦੇ ਹੁੰਦੇ ਨੇ, ਫਰਨਾਈਲ ਵਗੈਰਾ ਖਤਮ ਹੋਈ ਹੋਈ ਸੀਗੀ, ਉਹ ਲੈਣ ਗਏ ਨੇ। ਤੇ ਬਾਕੀ ਸਾਡਾ ਡਿਨਰ ਹੋ ਗਿਆ ਜੀ। ਡਿਨਰ ਸਾਡਾ ਨਾ ਆਂਟੀ ਉਹਨਾਂ ਦੇ ਘਰੇ, ਜਿਹਨਾਂ ਦੇ ਹਨਾ ਅਸੀਂ ਵੀਰ ਜੀ ਉਹਨਾਂ ਦੇ ਘਰੇ ਗਏ ਸੀ ਨਾ, ਉਹਨਾਂ ਨੇ ਕਰਵਾਤਾ ਸੀਗਾ ਤੇ ਅਸੀਂ ਤਾਂ ਫਿਰ ਲੇਟ ਗਏ ਆ ਹਨਾ। ਤੇ ਬਹੁਤ ਸੋਹਣਾ ਮਤਲਬ ਕਿ ਉਹਨਾਂ ਨੇ ਬਰਥਡੇ ਸੀ ਉਹਨਾਂ ਦੀ ਬੇਟੀ ਦਾ, ਵੀਰ ਜੀ ਦਾ, ਤਾਂ ਕਰਕੇ ਫਿਰ ਅਸੀਂ ਲੇਟ ਹੋ ਗਏ। ਲੇਟ ਹੋਏ ਵੀ ਕੀ, ਸ਼ਾਇਦ ਸਾਨੂੰ ਆਏ ਸੀਗਾ ਵੀ ਚਲੋ ਸ਼ਾਮ ਨੂੰ ਹਰ ਕੋਈ ਬਰਥਡੇ ਹਨਾ ਮਨਾਉਂਦਾ, ਇਸ ਵਾਰ ਉਹਨਾਂ ਮਤਲਬ ਉਹਨਾਂ ਨੇ ਪਹਿਲਾਂ ਮਨਾਇਆ ਏ, ਦਿਨ 'ਚ ਮਨਾ ਲਿਆ ਸੀਗਾ।
ਤੇ ਕੁਛ ਕੁ ਮੈਂ ਫਿਰ ਲੱਗ ਗਈ ਸੀਗੀ ਆਪਣਾ ਉਹ ਕਰਨ ਵਾਸਤੇ, ਕੀ ਕਹਿੰਦੇ ਹੁੰਦੇ ਨੇ, ਆਪਣਾ ਸਫਾਈਆਂ ਘਰ ਦੀਆਂ ਕਰਨ ਲੱਗ ਗਈ ਸੀਗੀ। ਤੇ ਸਹਿਜ ਦੇ ਪਾਪਾ ਫਿਰ ਆਪਣਾ ਗੱਡੀਆਂ ਦੇ ਕੰਮ ਕਰਵਾ ਰਹੇ ਸੀਗੇ, ਕਿਉਂਕਿ ਉਹਨਾਂ ਨੇ ਗੱਡੀ ਵਗੈਰਾ ਭੇਜਣੀ ਸੀਗੀ ਤਾਂ ਕਰਕੇ। ਤੇ ਬਾਕੀ ਜੀ ਹੁਣ ਬਸ ਸੌਦੇ ਲੈਣੇ ਆ ਇੱਕ ਦੋ, ਉਹ ਲੈ ਲੈਣ, ਉਸ ਤੋਂ ਬਾਅਦ ਅਸੀਂ ਜਾਂਦੇ ਹਾਂ, ਫਿਰ ਦੇਖਦੇ ਹਾਂ ਜੇ ਅਸੀਂ ਥੋੜ੍ਹਾ ਜਿਹਾ ਬਾਜ਼ਾਰ 'ਚ ਜਾਂਦੇ ਹਾਂ। ਬਾਕੀ ਦੇਖਦੇ ਹਾਂ ਵੀ ਲੈ ਕੇ ਜਾਂਦੇ ਨੇ ਸਹਿਜ ਦੇ ਪਾਪਾ ਕਿ ਨਹੀਂ ਲੈ ਕੇ ਜਾਂਦੇ, ਨਹੀਂ ਤਾਂ ਅਸੀਂ ਸਿੱਧਾ ਘਰੇ ਜਾਵਾਂਗੇ। ਤੇ ਉਹਨਾਂ ਦਾ ਨੇਚਰ ਬਹੁਤ ਸੋਹਣਾ ਵਧੀਆ ਸੀਗਾ ਹੈ ਨਾ, ਬਹੁਤ ਵਧੀਆ ਨੇਚਰ ਸੀਗਾ, ਬਹੁਤ ਜੀਅ ਲੱਗਿਆ, ਵਧੀਆ ਲੱਗਿਆ ਹੈ ਨਾ। ਨਹੀਂ ਫਸਟ ਟਾਈਮ ਗਏ ਸੀਗੇ ਅਸੀਂ ਉਹਨਾਂ ਦੇ ਘਰੇ, ਮਤਲਬ ਕਿ ਬਹੁਤ ਵਧੀਆ ਲੱਗਿਆ ਹੈ ਨਾ, ਸਾਰਿਆਂ ਨੂੰ ਮਿਲ ਕੇ ਵਧੀਆ ਲੱਗਿਆ ਏ, ਬਹੁਤ ਸੋਹਣਾ ਲੱਗਿਆ ਏ। ਤੇ ਇੱਥੇ ਸਹਿਜ ਪਤਾ ਨਹੀਂ ਕੀ ਕਹੀ ਜਾਂਦੀ ਆ। ਚਲੋ ਜੀ, ਹੁਣ ਮੈਂ ਤੁਹਾਨੂੰ ਫੇਰ ਮਿਲਦੀ ਹਾਂ ਘਰ ਜਾ ਕੇ। ਹਾਂਜੀ ਫਰੈਂਡਸ, ਅਸੀਂ ਆ ਗਏ ਜੀ ਘਰੇ। ਘਰੇ ਅਸੀਂ ਪਹੁੰਚ ਗਏ, ਟਾਈਮ ਹੋ ਗਿਆ, ਹੋ ਅੱਛਾ 10 ਵੱਜ ਗਏ, ਟਾਈਮ 10 ਵੱਜ ਗਏ ਜੀ। ਤੇ ਬਸ ਜੀ ਹੁਣ ਪਹੁੰਚੇ ਆ ਘਰੇ ਅਸੀਂ 10 ਵਜੇ। ਉੱਥੇ ਖੰਨੇ ਨਾ ਅੱਜ ਕੋਈ ਉਹ ਕਾਂਡ ਹੋ ਗਿਆ ਬਈ, ਅੱਜ ਆਟੋ ਵਾਲਾ ਫੜ ਲਿਆ ਕੋਈ, ਤੇ ਉਹਦੇ ਨਾਲ ਕੋਈ ਕੁਛ ਲੱਦਿਆ ਹੋਇਆ ਸੀ।
ਆਪ ਚੱਕ ਲੂ। ਆਪ ਤੂੰ ਚੱਕ।
ਸਾਰੇ ਆਪਾਂ ਕਹਿੰਦੇ ਅਸਲਾ ਲੱਦਿਆ ਹੋਊਗਾ, ਅਸਲਾ ਹਨਾ, ਪਤਾ ਨਹੀਂ। ਇੱਕ ਨਾਲ ਲੇਡੀਜ਼ ਸੀਗੀ ਉਹਦੇ, ਇੱਕ ਨਾ ਉਹ ਸੀ ਬੰਦਾ ਵਿਚਾਰਾ, ਮੈਨੂੰ ਸਾਊ ਜਿਹਾ ਲੱਗਿਆ ਵਿਚਾਰਾ। ਮੈਨੂੰ ਐਂ ਲੱਗਦਾ ਵੀ ਉਹ ਵਿਚਾਰਾ ਤੀਵੀਂ ਤਾਂ ਚਲਾਕ ਜੀ ਲੱਗਿਆ ਵਿਚਾਰਾ, ਬੰਦਾ ਸਾਊ ਜਿਹਾ ਲੱਗਿਆ ਮੈਨੂੰ ਲੱਗਦਾ ਬੰਦਾ ਉਈਓ ਰਗੜਿਆ ਜਾਣਾ ਵਿਚਾਰਾ।
ਉਹ ਪਾਣੀ ਚੱਕ।
ਉਹਦੀ ਵਿਚਾਰੇ ਦੀ ਪਤਾ ਤੀਵੀਂ ਦੀ ਫੋਟੋ ਨਹੀਂ ਖਿੱਚੀ, ਬੰਦੇ ਨੂੰ ਮੂਹਰੇ ਆਟੋ ਦੇ ਖੜਾ ਕੇ,
ਆ।
ਆਟੋ 'ਚ ਮੂਹਰੇ ਖੜਾ ਕੇ ਨਾ ਬੰਦੇ ਦੀ ਫੋਟੋ ਖਿੱਚ ਰਹੇ ਸੀਗੇ। ਤੇ ਉਹਦੀ ਜਿਹੜਾ ਆਟੋ ਸੀ ਨਾ, ਉਹ ਇੱਕ ਸਾਈਡ ਤੇ ਲਵਾ ਕੇ ਉਹਦੇ ਵਿੱਚ ਲੱਦਿਆ ਹੋਇਆ ਸੀ ਕੁਛ, ਉਹ ਸਾਰਾ ਫੋਲਤਾ ਉਹਨਾਂ ਨੇ, ਸਾਰਾ ਫੋਲਿਆ ਹੋਇਆ ਸੀਗਾ। ਤੇ ਸ਼ਾਇਦ ਆਪਾਂ ਕਹਿੰਦੇ ਅਸਲਾ ਵਗੈਰਾ ਹੋਊਗਾ, ਤੇ ਬਾਕੀ ਕੀ ਪਤਾ ਕੀ ਸੀਗਾ, ਰੱਬ ਜਾਣਦਾ ਹਨਾ। ਪਰ ਇੱਕ ਮੈਨੂੰ ਥੋੜ੍ਹੀ ਜਿਹੀ ਲੱਗਿਆ ਵੀ ਤੀਵੀਂ ਸੀਗੀ ਜਿਹੜੀ ਨਾ ਇੱਦਾਂ ਦੇ ਕੰਮ ਨਾਲ ਕਰਾਉਣ, ਮੈਨੂੰ ਹੋਰ ਨਹੀਂ ਚਿੰਤਾ ਬਈ। ਮੈਂ ਕਿਹਾ ਦੱਸ ਹਨਾ, ਫੜ ਲਏ ਹਨਾ, ਹੁਣ ਉਹਨਾਂ ਨੂੰ ਲੈ ਜਾਣਗੇ ਫੜ ਕੇ, ਦੱਸ ਜਵਾਕਾਂ ਦਾ ਕੀ ਕਸੂਰ ਆ ਹਨਾ। ਮੈਂ ਤਾਂ ਹੀ ਕਹਿੰਦੀ ਹੁੰਦੀ ਆ ਵੀ ਥੋੜ੍ਹਾ ਖਾ ਲਓ, ਘੱਟ ਖਾ ਲਓ, ਪਰ ਹੱਕ ਦਾ ਖਾ ਲਓ। ਇਹੋ ਜਿਹੇ ਕੰਮਾਂ 'ਚ ਕੁਛ ਨਹੀਂ ਰੱਖਿਆ ਹੈਗਾ। ਜਦ ਫਿਰ ਬੱਚੋ ਬਾਅਦ 'ਚ ਪਤਾ ਪੂਰਾ ਪਰਿਵਾਰ ਰੁਲਦਾ ਪਿੱਛੇ। ਹੁਣ ਉਹ ਬੰਦੇ ਨੂੰ ਤਾਂ ਲੈ ਜਾਣਗੇ, ਤੀਵੀਂ ਨੂੰ ਵੀ ਫੜ ਕੇ ਲੈ ਜਾਣਗੇ, ਉਹਨਾਂ ਦੇ ਜਵਾਕ ਨੇ ਜਿਹੜੇ ਪਿੱਛੇ, ਉਹਨਾਂ ਨੇ ਰੁਲਣਾ ਹਨਾ। ਉਹ ਪਾਪਾ ਨੇ ਗੱਡੀ ਨਹੀਂ ਰੋਕੀ ਹੈਗੀ। ਮੈਨੂੰ ਬਾਅਦ ਚੋਂ ਕਹਿੰਦੇ, ਕਹਿੰਦੇ ਤੂੰ ਚੱਲ ਜਾਂਦੀ ਕੋਲ, ਫਿਰ ਤੈਨੂੰ ਲੱਗ ਜਾਂਦਾ ਪਤਾ। ਕਹਿੰਦੇ ਤੂੰ ਖੜ੍ਹ ਵੀ ਨਹੀਂ ਤੀ ਹੋਣਾ ਕੋਲ ਮੈਨੂੰ ਕਹਿੰਦਾ। ਮੈਂ ਕਹਿੰਦੇ ਕਿ ਰੋਕ ਕੇ ਦੇਣ ਵਾਲੇ ਦੇਖ ਤਾਂ ਲੈਂਦੇ ਹਨਾ, ਵੀ ਕੀ ਪਤਾ ਛੱਡੇ ਦਿੰਦੇ ਉਹਨਾਂ ਨੂੰ।
ਚਲੋ ਜੀ, ਹੁਣ ਤੁਹਾਨੂੰ ਮੈਂ ਚੱਪਲਾਂ ਦਿਖਾਉਣੀ ਆ। ਅਸੀਂ ਚੱਪਲਾਂ ਲੈ ਕੇ ਆਏ, ਦੇਖੋ ਕਿਹੜੀ ਕਿਹੜੀਆਂ ਨੇ ਜੀ। ਅਵੀਜੋਤ ਦੀਆਂ, ਇਹ ਅਵੀਜੋਤ ਲੈ ਕੇ ਆਇਆ, ਇਹ ਚੱਪਲ ਅਵੀਜੋਤ ਦੀ ਆ। ਤੇ ਆ ਮੇਰੀ ਦੀਦੀ ਆ ਨਾ ਜਿਹੜੀ, ਬਹੁਤ ਚਲਾਕ ਆ। ਇਹ ਚੱਪਲ ਮੈਂ ਨਾ ਇਹ ਚੱਪਲ ਪਸੰਦ ਕੀਤੀ ਸੀਗੀ ਹੈ ਨਾ, ਇਹ ਚੱਪਲ ਮੈਨੂੰ ਪਸੰਦ ਆਈ ਸੀਗੀ ਤੇ ਇਹ ਚੱਪਲ ਮੈਂ ਲੈਣੀ ਸੀ।
ਮੰਮਾ, ਮੈਨੂੰ ਪਹਿਲਾਂ ਪਸੰਦ ਆ ਗਿਆ।
ਤੇ ਇਹ ਚੱਪਲ ਦੀਦੀ ਨੇ ਪਾ ਕੇ ਪੈਰਾਂ 'ਚ ਦੇਖਣ ਲੱਗ ਗਈ, ਦੀਦੀ ਦੇ ਨਾਪ ਸਹੀ ਆ ਗਿਆ ਤੇ ਇਹ ਫਟਾਫਟ ਦੀਦੀ ਕਹਿੰਦੀ ਮੰਮਾ ਮੈਂ ਲੈਣੀਆਂ ਨੇ। ਫਿਰ ਮੈਂ ਚੱਲ ਤੂੰ ਲੈ ਲਾ। ਫਿਰ ਮੈਂ ਹੋਰ ਸ਼ੋਪ 'ਤੇ ਗਈ, ਉਹਨਾਂ ਦੇ ਹੈ ਨਹੀਂ ਸੀ। ਬਟ ਆਹ ਚੱਪਲ ਫਿਰ ਇੰਨੀ ਸੋਫਟ ਆ, ਕਿਉਂਕਿ ਮੇਰੇ ਨਾ ਪੈਰਾਂ ਨੂੰ ਸਵੈਲਿੰਗ ਆ ਜਾਂਦੀ ਆ, ਮੇਰੇ ਨਾ ਪੈਰ ਬਹੁਤ ਸੁੱਜ ਜਾਂਦੇ ਨੇ, ਤਾਂ ਕਰਕੇ ਮੈਂ ਜ਼ਿਆਦਾ ਹਾਰਡ ਚੱਪਲ ਨਹੀਂ ਪਾ ਸਕਦੀ।
ਮੇਰੇ ਵਾਲੀ ਦੇਖੋ ਕਿੰਨੀ ਸੌ। ਸਭ ਤੋਂ ਕੰਫਰਟੇਬਲ ਕਿਹੜੀ ਆ?
ਆਹ ਦੋਨੋਂ ਕੰਫਰਟੇਬਲ ਨੇ, ਦੇਖ ਲੈ ਪਾ ਕੇ, ਆਹ ਮੇਰੇ ਲਈ ਪਾ ਕੇ ਦੇਖ ਸਕਦਾ। ਆਹ ਚੱਪਲ ਮੇਰੀ ਆ ਤੇ ਇੰਨੀ ਜ਼ਿਆਦਾ ਸੋਫਟ ਆ ਨਾ, ਬਹੁਤ ਜ਼ਿਆਦਾ ਸੋਫਟ ਚੱਪਲ ਆ। ਇੱਕ ਆਪਣੀ ਪਾ, ਇੱਕ ਮੇਰੀ ਪਾ, ਦੋਨਾਂ 'ਚ ਪਾ ਕੇ ਜਾ ਦੇਖ ਕਿਹੜੀ ਆ।
ਦੋਨੋਂ ਹੀ ਬਰਾਬਰ
ਨਹੀਂ, ਮੇਰੇ ਵਾਲੀ ਜ਼ਿਆਦਾ ਹੈ, ਮੇਰੇ ਵਾਲੀ ਸਹਿਜ ਜ਼ਿਆਦਾ ਏ, ਕਿਉਂਕਿ ਮੈਂ ਦੇਖੀ ਆ ਪਾ ਕੇ।
ਨਾ, ਦੋਨੋਂ ਹੀ ਬਰਾਬਰ।
ਆਹ ਥੋੜ੍ਹੀ ਜਿਹੀ ਮੈਨੂੰ ਪਤਾ ਨਹੀਂ ਤਾਂ ਮੇਰੇ ਤੋਂ ਆਹ ਜਿਹੜਾ ਸਟੈਪ ਆ ਨਾ, ਮੇਰੇ ਤੋਂ ਚੌੜਾ ਸਟੈਪ ਘੱਟ ਪੈਂਦਾ। ਮੈਂ ਨਾ ਜ਼ਿਆਦਾ ਬਰੀਕ ਸਟੈਪ ਪਾ ਕੇ ਖੁਸ਼ ਆ। ਮੇਰੇ ਪੈਰਾਂ 'ਚ ਸਵੈਲਿੰਗ ਆਉਣ ਕਰਕੇ ਨਾ ਫਿਰ ਮੇਰੇ ਪੈਰ 'ਚ ਟਾਈਟ ਹੋ ਜਾਂਦੀਆਂ ਨੇ।
ਸੱਚੀ ਵੀ ਕਹਿ ਰਹੇ, ਦੋਨੋਂ ਹੀ ਬਰਾਬਰ ਹੈ। ਮੈਨੂੰ ਤਾਂ ਦੋਨੋਂ ਹੀ ਬਰਾਬਰ ਹੀ ਲੱਗੇ।
ਤੇ ਪਰ ਮੈਨੂੰ ਆਹ ਚੱਪਲ ਸੋਹਣੀ ਬਹੁਤ ਲੱਗੀ ਸੀਗੀ, ਮੈਨੂੰ ਕਲਰ ਵੀ ਇੰਨਾ ਪਿਆਰਾ ਲੱਗਿਆ ਸੀ ਨਾ।
ਤੁਸੀਂ ਪਾ ਕੇ ਦੇਖ ਲਓ, ਤੁਹਾਡੇ ਵੀ ਆਇਆ
ਤੇ ਵੈਸੇ ਵੀ ਮੇਰੇ ਕੋਲ ਪਹਿਲਾਂ ਵੀ ਪਿੰਕ ਸੀਗੀ, ਪਰ ਮੈਨੂੰ ਫਿਰ ਆਹ ਚੱਪਲ ਬਹੁਤ ਸੋਹਣੀ ਲੱਗੀ ਕਿਉਂਕਿ ਪੈਰ 'ਚ ਕੰਫਰਟੇਬਲ ਬਹੁਤ ਸੀ ਆ।
ਆ ਚੱਪਲ ਮੇਰੇ ਪੂਰੀ ਪੂਰੀ ਆਉਂਦੀ। ਗਾਇਸ, ਦੇਖੋ ਹਮਾਰੀ ਚੱਪਲ।
ਤੇ ਆਹ ਚੱਪਲ ਹੁਣ ਆਪਾਂ ਆਹ ਲੈ ਲਈਏ, ਕਿਉਂਕਿ ਇਹ ਨਾ ਪਾਈ ਹੋਈ ਦਾ ਪਤਾ ਵੀ ਨਹੀਂ ਲੱਗਦਾ। ਬਸ ਮੈਂ ਭਾਈ ਨੂੰ ਕਿਹਾ ਤਾਂ ਹੈਗਾ, ਮੈਂ ਕਿਹਾ ਵੀਰੇ ਵਾਸ਼ਰੂਮ ਵਗੈਰਾ 'ਚ ਤਿਲਕੂਗੀ ਤਾਂ ਨਹੀਂ। ਦੇਖੋ ਕਲਰ ਵੀ ਕਿੰਨਾ ਪਿਆਰਾ ਹਨਾ। ਪਹਿਲਾਂ ਵੀ ਮੇਰੇ ਕੋਲ ਹੁੰਦੀਆਂ ਸੀਗੀਆਂ, ਪਹਿਲਾਂ ਵੀ ਮੇਰੇ ਕੋਲ ਹੁੰਦੀਆਂ ਸੀ ਮਹਿਰੂਨ ਕਲਰ ਦੀਆਂ।
ਆ ਵਾਲੀ ਵੀ ਵਧੀਆ।
ਤੇ ਆਹ ਵੀ ਦੇਖੋ, ਇਹ ਨਾ ਜਿਹੜੀ ਬੱਦਰੀ ਆ ਮੈਨੂੰ ਟਾਈਟ ਟਾਈਟ ਲੱਗਦੀ ਸ਼ਾਇਦ ਥੋੜ੍ਹੀ ਜਿਹੀ, ਪਤਾ ਨਹੀਂ ਛੋਟਾ ਸਾਈਜ਼, ਹਾਂ ਤੇਰਾ ਹਾਂ ਪੈਰ ਉਹਦੇ ਕਰਕੇ ਛੋਟਾ ਸਾਈਜ਼ ਆ ਨਾ।
ਤੁਹਾਡੇ ਪੈਰ ਮੋਟੇ ਐ,
ਆਹ ਹੈ ਨਾ, ਆਹ ਤਾਂ ਮੈਨੂੰ ਐਂ ਲੱਗਦਾ ਜਿਵੇਂ ਮੈਂ ਪਾਈ ਓ ਨਹੀਂ ਹੈਗੀ।
ਮੇਰਾ ਪੈਰ
ਮੈਂ ਚੱਪਲਾਂ ਨਾ ਜ਼ਿਆਦਾ ਦੇਖ ਕੇ ਲੈਂਦੀ ਹੁੰਦੀ ਹਾਂ, ਕਿਉਂਕਿ ਮੇਰੇ ਪੈਰ ਆ ਨਾ ਸੁੱਜਦੇ ਬਹੁਤ ਆ, ਤਾਂ ਕਰਕੇ ਨਾ ਮੈਂ ਆਪਣੇ ਐਨ ਜਿਹੜੀ ਮੇਰੇ ਕੰਫਰਟੇਬਲ ਮੈਨੂੰ ਦਵੇ ਹੈ ਨਾ, ਫੀਲ ਹੋਵੇ ਜਿਹਦੇ 'ਚ ਰਿਲੈਕਸ ਹੋਵੇ, ਉਹ ਚੱਪਲ ਪਾਉਂਦੀ ਹਾਂ ਮੈਂ।
ਖਰਾਬ ਆ ਗਏ।
ਆਹ ਬਿਲਕੁਲ ਇੰਨੀ ਵਧੀਆ ਨਾ, ਸੋਫਟ, ਦੇਖੋ ਕਿਵੇਂ ਐ ਮੁੜਦੀ ਵੀ ਆ, ਦੇਖੋ ਸੋਫਟ ਪਈ ਆ, ਲੱਗਦਾ ਨਹੀਂ ਵੀ ਪੈਰ 'ਚ ਚੱਪਲ ਪਾਈ ਹੋਈ ਆ। ਚਲੋ ਜੀ, ਹੁਣ ਆਪਾਂ ਅੱਜ ਦੇ ਵਲੌਗ ਦਾ ਕਰਦੇ ਆ ਐਂਡ। ਤੇ ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਤੁਸੀਂ ਗਣਪਤੀ ਜੀ ਦੇ, ਉਹਨਾਂ ਨੇ ਗਣਪਤੀ ਜੀ ਲਿਆਂਦੇ ਹੋਏ ਸੀਗੇ ਹੈ ਨਾ, ਆਂਟੀ ਉਹਨਾਂ ਦੇ ਕਿੰਨਾ ਪਿਆਰਾ ਗਣਪਤੀ ਜੀ, ਕਿੰਨੇ ਪਿਆਰੇ ਨੇ ਹੈ ਨਾ। ਤੇ ਉਹ ਤੁਸੀਂ ਫੋਟੋ ਮੈਂ ਤੁਹਾਨੂੰ ਵਿੱਚ ਵੀਡੀਓ ਪਾਈ ਹੈ ਨਾ, ਤੁਸੀਂ ਦੇਖੇ ਹੋਣੇ, ਦਰਸ਼ਨ ਕਰੇ ਹੋਣੇ ਨੇ। ਵੀਡੀਓ 'ਚ ਇੰਨੇ ਹੈ ਨਾ ਸਾਈਜ਼ ਨਹੀਂ ਬਣਾਈ ਸੀਗੀ। ਤੇ ਮੈਨੂੰ ਤਾਂ ਇੰਨੇ ਜਦੋਂ ਉਹਨਾਂ ਨੂੰ ਆਪਾਂ ਸਾਹਮਣੇ ਤੋਂ ਦੇਖਦੇ ਸੀ ਨਾ, ਆਏ ਸਕੂਨ ਮਿਲਦਾ ਸੀ, ਹਾਂ ਸਕੂਨ ਜਿਹਾ ਮਿਲਦਾ ਸੀਗਾ, ਕਿਉਂਕਿ ਮੈਂ ਨਾ ਮੈਨੂੰ ਬਹੁਤ ਵਧੀਆ ਲੱਗਦਾ ਗਣਪਤੀ ਜੀ ਨੂੰ ਹੈ ਨਾ, ਪਰ ਮੈਂ ਚਲੋ ਲਿਆ ਤਾਂ ਸਕਦੀ ਨਹੀਂ ਹੈਗੀ, ਕਿਉਂਕਿ ਉਹਨਾਂ ਨੂੰ ਲਿਆਉਣ ਵਾਸਤੇ ਬਹੁਤ ਕੁਛ ਕਰਨਾ ਪੈਂਦਾ ਹੈ ਨਾ।
ਉਹ ਇੰਨੀ ਸਮਾਈਲ ਜੀ ਦਿੰਦੇ ਸੀਗੇ।
ਸਹਿ ਅਤੇ ਪਾਪਾ ਤਾਂ ਫਿਰ ਹੁੰਦੇ ਨਹੀਂ ਹੈਗੇ ਘਰ। ਅਤੇ ਬਹੁਤ ਵਧੀਆ ਲੱਗੇ ਆ, ਇੱਕ ਅਲੱਗ ਜਿਹੀ ਖੁਸ਼ੀ ਜਿਹੀ ਫੀਲ ਹੋਈ ਆ ਉਹਨਾਂ ਨੂੰ ਦੇਖ ਕੇ ਹੈ ਨਾ। ਕਿਉਂ ਮੈਂ ਨਾ ਨਹੀਂ ਵਲੋਗ ਦੇ ਵਿੱਚ ਜ਼ਰੂਰ ਦਰਸ਼ਨ ਕਿਸੇ ਨੇ ਕਿ ਸੁਹਾਵਨਾ ਸੇਠ ਨਾ ਇਸ ਵਲੋਗ ਵਾਲੇ ਆ, ਉਹਨਾਂ ਦੇ ਵਲੋਗ ਦੇਖਦੀ ਹੁੰਦੀ ਹਾਂ ਮੈਂ, ਉਹ ਲੈ ਕੇ ਆਉਂਦੇ ਨੇ ਹਰ ਸਾਲ ਹੈ ਨਾ। ਅਤੇ ਜਦੋਂ ਆਰਤੀ ਕਰਦੇ ਮੈਂ ਦੋਨੋਂ ਟਾਈਮ ਉਹਨਾਂ ਦੇ ਆਰਤੀ ਜ਼ਰੂਰ ਲੈਂਦੀ ਹਾਂ, ਕਿਉਂਕਿ ਉਹ ਦਿੰਦੇ ਹੁੰਦੇ ਨੇ, ਉਹ ਕਹਿੰਦੇ ਨੇ ਮੇਰੀ ਆਡੀਅੰਸ ਲਈ ਹੈ ਨਾ ਆਰਤੀ, ਅਤੇ ਮੈਂ ਜ਼ਰੂਰ ਆਪਣੀ ਆਰਤੀ ਲੈਂਦੀ ਹੁੰਦੀ ਹਾਂ। ਅਤੇ ਮੈਨੂੰ ਬਹੁਤ ਖੁਸ਼ੀ ਜਿਹੀ ਹੋਈ ਆ, ਮੈਨੂੰ ਬਹੁਤ ਵਧੀਆ ਲੱਗਿਆ ਅੱਜ ਮੈਂ ਹੈ ਨਾ ਦਰਸ਼ਨ ਕਰਕੇ ਆਈ ਹਾਂ ਗਣਪਤੀ ਜੀ ਦੇ। ਅਤੇ ਬਾਕੀ ਫੈਮਿਲੀ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ, ਬਹੁਤ ਬੱਚਿਆਂ ਦਾ ਸਾਰਿਆਂ ਦਾ ਸੁਭਾਅ ਬਹੁਤ ਵਧੀਆ ਸੀਗਾ। ਅਤੇ ਇੱਕ ਦੀਦੀ ਸੀਗੇ, ਉਹਨਾਂ ਨੂੰ ਤਾਂ ਸਹਿਜ ਪਾਪਾ ਕਹਿੰਦੇ ਦੋਨੋਂ ਭੈਣਾਂ ਭੈਣਾਂ ਲੱਗਦੀਆਂ ਨਾ, ਅਤੇ ਵੀ ਤੁਸੀਂ ਦੋਨੋਂ ਇੱਕ ਸਾਰ ਦੀਆਂ। ਉਹ ਦੀਦੀ ਵੀ ਮਤਲਬ ਕਿ ਕਹਿੰਦੇ ਦੋਨੋਂ ਐਂ ਲੱਗਦਾ ਜਿਵੇਂ ਭੈਣਾਂ ਭੈਣਾਂ ਹੀ ਹੁੰਦੀਆਂ ਨੇ ਇੱਕ ਸਾਰ ਦੇ ਹੈ ਨਾ। ਅਤੇ ਚਲੋ ਜੀ, ਅੱਜ ਦੇ ਵਲੋਗ ਦਾ ਆਪਾਂ ਹੁਣ ਇੱਥੇ ਹੀ ਕਰਦੇ ਹਾਂ ਐਂਡ। ਅਤੇ ਜੇ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਦਾ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਔਰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਔਰ ਪਿਆਰੇ ਪਿਆਰੇ ਜਿਹੇ ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਆ ਕਰੋ ਔਰ ਦੇਖ ਕੇ ਲਾਈਕ ਵੀ ਜ਼ਰੂਰ ਕਰਦਿਆ ਕਰੋ। ਮਿਲਦੇ ਹਾਂ ਜੀ ਆਪਾਂ ਨਵੀਂ ਸ਼ੁਰੂਆਤ ਦੇ ਨਾਲ, ਨਵੇਂ ਜਿਹੇ ਵਲੋਗ ਦੇ ਨਾਲ। ਓਕੇ ਜੀ, bye bye, good night, take care, sweet dreams, bye bye.